ਵੰਨਨ ਜੀ ਵੰਨਨ ਜੀ ਕੀ ਹੋਈ ਸੀ ਪੂਰੀ ਘਟਨਾ ਦਰਦ ਬੱਚੇ ਦੇ ਨਾਲ ਕੀ ਗੱਲ ਹੋਈ ਐਵੇਂ ਸੀ ਕਿ ਮੈਂ ਮਤਲਬ ਮੇਰਾ ਬੱਚਾ ਉੱਥੇ ਬੈਠਾ ਸੀਗਾ ਸਾਰੇ ਆਂਟੀਆਂ ਬੈਠੀਆਂ ਸੀਗੀਆਂ ਉਹ ਆਪਦੀ ਦਾਦੀ ਨਾਲ ਬੈਠਾ ਸੀਗਾ ਬਾਹਰ ਵਿੱਚ ਤੇ ਇੱਕਦਮ ਮਤਲਬ ਗਊ ਆਈ ਆ ਜਦੋਂ ਉਹਨੂੰ ਭੱਜਦੀ ਉਹ ਵਿਚਾਰਾ ਸਕੂਟਰੀ ਤੇ ਸੀਗਾ ਕੁਝ ਵੀ ਨਹੀਂ ਹੋ ਰਹੀ ਕੋਈ ਹਲਚਲ ਨਹੀਂ ਕੁਝ ਨਹੀਂ ਮਤਲਬ ਜਦੋਂ ਇੱਕਦਮ ਆਵਾਜ਼ਾਂ ਆਈਆਂ ਇੱਕਦਮ ਹੀ ਕਿ ਕੀ ਹੋ ਕੀ ਰਿਹਾ ਔਰ ਗਊ ਉਹਨੂੰ ਘੜੀਸਦੀ ਆ ਰਹੀ ਹੈ ਉਹ ਬੱਚਾ ਆਰਾਮ ਨਾਲ ਆਪਦੀ ਦਾਦੀ ਦੀ ਗੋਦੀ 'ਚ ਬੈਠਾ ਕੋਈ ਦਿੱਕਤ ਨਹੀਂ ਕੋਈ ਕੁਝ ਨਹੀਂ ਬਟ ਲੇਕਿਨ ਪਸ਼ੂ ਦਾ ਐ ਨਹੀਂ ਪਤਾ ਕਦੋਂ ਪਸ਼ੂ ਪਿੱਛੇ ਪੈ ਜਾਂਦੇ ਨੇ ਕਦੋਂ ਆ ਜਾਂਦੇ ਨੇ ਆਪਾਂ ਪਸ਼ੂ ਦਾ ਕੁਝ ਨਹੀਂ ਕਹਿ ਸਕਦੇ ਬਟ ਲੇਕਿਨ ਆਪਣੇ ਕੋਲ ਇੱਕੋ ਹੀ ਹੱਲ ਹੈ ਕਿ ਪਸ਼ੂ ਦੀ ਪਲੀਜ਼ ਉਹਨਾਂ ਲਈ ਦੇਖੋ ਪਸ਼ੂ ਚੁਲੇ ਵੀ ਡੇਂਜਰਸ ਹੈ ਔਰ ਬੰਦੇ ਲਈ ਵੀ ਡੇਂਜਰਸ ਹੈ ਠੀਕ ਹੈ ਆਪਾਂ ਨੇ ਕਹਿੰਦੇ ਦੋ ਦੋ ਗਊਸ਼ਾਲਾ ਹੋਣ ਦੇ ਬਾਵਜੂਦ ਵੀ ਸੁਨਾਮ ਵਿੱਚ ਇਹ ਜੋ ਹਾਲ ਹੋ ਰਿਹਾ ਔਰ ਜਿਹੜਾ ਬੱਚਾ ਮੇਰਾ ਜਾਨ ਤੋਂ ਬਚਿਆ ਮੈਂ ਕਹਿੰਨੀ ਆ ਰੱਬ ਦੀ ਕਿਰਪਾ ਨਾਲ ਉਹ ਮਤਲਬ ਰੱਬ ਨੇ ਉਸ ਦੀ ਆ ਕੇ ਜਾਨ ਬਚਾਈ ਹੈ ਔਰ ਗਊ ਉਸ ਨੂੰ ਐਵੇਂ ਪਕੜ ਕੇ ਆ ਰਹੀ ਆ ਮੋਢੇ ਤੋਂ ਔਰ ਘੁਮਰੀਓ ਦੇ ਉਤੋਂ ਉਤੋਂ ਟੱਪ ਵੀ ਗਈ ਇਵਨ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਕੀ ਹਾਲ ਹੋ ਰਿਹਾ ਮੈਂ ਕਹਿੰਨੀ ਆ ਕਿ ਗਵਰਨਮੈਂਟ ਪਲੀਜ਼ ਇਹਦੇ ਉੱਤੇ ਕੁਝ ਐਕਸ਼ਨ ਲੇਨ ਕੁਝ ਸਟ੍ਰਿਕਟ ਐਕਸ਼ਨ ਲੇਨ ਔਰ ਜਿਵੇਂ ਕਿ ਤੁਸੀਂ ਦੇਖ ਦਿਓ ਕਿ ਸੜਕ ਹਾਦਸੇ ਵੀ ਹੋ ਰਿਹਾ ਠੱਠੇ ਖੜੇ ਨੇ ਰਾਤ ਦੇ ਟਾਈਮ ਗਲੇ ਮਤਲਬ ਕੁਛ ਨਾ ਕੁਛ ਤਾਂ ਐਕਸ਼ਨ ਲਓ ਪਲੀਜ਼ ਕਿਤਨ੍ਹੇ ਹਾਲਤ ਬੱਚੇ ਦੀ ਕਿਸ ਤਰ੍ਹਾਂ ਦੀ ਹੁੰਦੀ ਠੀਕ ਹੈ ਬੱਚਾ ਠੀਕ ਹੈ ਮਤਲਬ ਰੱਬ ਦੀ ਕਿਰਪਾ ਕਿ ਬੱਚੇ ਨੂੰ ਕੁਛ ਨਹੀਂ ਹੋਇਆ ਇੱਕ ਖਰੋਚ ਆਈ ਥੋੜੀ ਜੀ ਹਲਤੀ ਜੀ ਬਟ ਲੇਕਿਨ ਮੈਂ ਕਹਿੰਨੇ ਹਾਂ ਜਿਸ ਟਾਈਪ ਦਾ ਉਹਦੇ ਨਾਲ ਹਾਦਸਾ ਹੋਇਆ ਨਾ ਮੈਂ ਸੀਰੀਅਸਲੀ ਬਹੁਤ ਜ਼ਿਆਦਾ ਇਸ ਮਾਮਲੇ ਚ ਹੋਗਾ ਕਿ ਮਤਲਬ ਕੁਛ ਤਾਂ ਕਰੋ ਕੁਛ ਤਾਂ ਕਰੋ ਪਲੀਜ਼ ਮਤਲਬ ਇਹ ਇਹ ਨਹੀਂ ਹੈ ਕਿ ਹਾਂ ਆਪਾਂ ਇਹ ਚੀਜ਼ న్యూਸ ਬਣਾਤੀ ਐਂਡ ਹੋ ਗਿਆ ਹਲ ਨੋ ਔਰ ਮੈਨੂੰ ਮੈਂ ਸੀਰੀਅਸਲੀ ਕਹਿ ਰਹੀ ਆ ਇਸ ਚੀਜ਼ ਤੇ ਬਹੁਤ ਜ਼ਿਆਦਾ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਕਿ ਆਵਾਰਾ ਪਸ਼ੂ ਆ ਕੋਈ ਵੀ ਬਜ਼ੁਰਗ ਜਾ ਰਿਹਾ ਕੋਈ ਵੀ ਬੰਦਾ ਜਾ ਰਿਹਾ ਕੋਈ ਵਹੀਕਲ ਆ ਰਿਹਾ ਕਿਸੇ ਦੇ ਟਾਈਮ ਕਦੋਂ ਵੀ ਅਟੈਕ ਹੋ ਸਕਦਾ ਹੈਗਾ ਇੱਕ ਮਹੀਨਾ ਪਹਿਲਾਂ ਵੀ ਮੇਰੇ ਬੱਚੇ ਨਾਲ ਐਜਾ ਕੁਝ ਹੋ ਰਿਹਾ ਇਹ ਹੋ ਕੀ ਰਿਹਾਗਾ ਉਸੇ ਬੱਚੇ ਨਾਲ ਉਸੇ ਬੱਚੇ ਨਾਲ ਸੇਮ ਮੇਰਾ ਹੀ ਬੱਚਾ ਔਰ ਇੱਥੋਂ ਮੈਂ ਉਹਨੂੰ ਫਟਾਫਟ ਘੜੀਸੇਗਾ ਉਹ ਗਊ ਉਹਦੇ ਪਿੱਛੇ ਫੇਰ ਭੱਜ ਕੇ ਆ ਰਹੀ ਹੈ ਮਤਲਬ ਬੱਚੇ ਕੋਈ ਸੇਫ ਹੀ ਨਹੀਂ ਹੁਣ ਐਡਾ ਕ ਬੱਚਾ ਇਹਨੂੰ ਆਪਾਂ ਮੰਨ ਲਓ ਬਾਏ ਚਾਂਸੇ ਗਲੀ 'ਚ ਬੈਠਾ ਕੀ ਕਰੂਗਾ ਬੱਚਾ ਐਡਾ ਕ ਬੱਚਾ 4 ਸਾਲ ਦਾ ਬੱਚਾ ਉਹਨੂੰ ਕੀ ਪਤਾ ਬਟ ਫਿਰ ਵੀ ਬੱਚੇ ਦੀ ਹਿੰਮਤ ਦੇਖੋ ਕਿ ਬੱਚਾ ਭੱਜ ਕੇ ਐਟਲੀਸਟ ਡਰਿਆ ਨਹੀਂ ਭੱਜ ਕੇ ਆਪਣੀ ਹਿੰਮਤ ਦਿਖਾਈ ਉਸ ਬੰਦੇ ਨੇ ਕਿ ਆਇਆ ਉਹ ਫਟਾਫਟ ਭੱਜ ਕੇ ਬਟ ਲੇਕਿਨ ਤੁਸੀਂ ਇਹ ਦੇਖ ਲਓ ਬੱਚੇ ਦੀ ਸ ਰਮਨ ਗਰਗੇ ਜੀ ਰਮਨ ਜੀ ਕਿਸ ਤਰ੍ਹਾਂ ਦੇ ਦੋ ਸਾਡੇ ਮਹੱਲੇ ਵਿੱਚ ਜੋ ਆਵਾਰਾ ਪਸ਼ੂ ਨੇ ਘੁੰਮ ਰਹੇ ਆਵਾਰਾ ਪਸ਼ੂ ਬਹੁਤ ਜ਼ਿਆਦਾ ਹੋ ਰਹੇ ਨੇ ਜੀ ਸਾਰੇ ਸਾਨੂੰ ਚੀ ਬਹੁਤ ਬੁਰਾ ਹਾਲ ਹੈ ਜੀ ਜਗਾ ਜਗਾ ਆਵਾਰਾ ਪਸ਼ੂ ਫਿਰਦੇ ਨੇ ਜੀ ਬੱਚਿਆਂ ਦਾ ਲੇਡੀਜ਼ ਦਾ ਚੱਲਣਾ ਫਿਰਨਾ ਬਣਦਿਆ ਬਹੁਤ ਮੁਸ਼ਕਿਲ ਹੋਇਆ ਪਿਆ ਜੀ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਕੁਝ ਨਾ ਕੁਝ ਕੀਤੀ ਜਾਵੇ ਆਮ ਪਬਲਿਕ ਨੂੰ ਇਸ ਤੋਂ ਨਿਜਾਤ ਕਰਾਈ ਜਾਵੇ ਨਿਜਾਤ ਦਿਵਾਈ ਜਾਵੇ ਜੀ ਬੱਚਿਆਂ ਦਾ ਬਾਜ਼ਾਰ 'ਚ ਨਿਕਲਣਾ ਕਰਨਾ ਬਹੁਤ ਮੁਸ਼ਕਿਲ ਹੈ ਜੀ ਬੱਚੇ ਜਿਵੇਂ ਛੋਟੇ ਬੱਚੇ ਮੰਦਿਰ ਜਾਂਦੇ ਨੇ ਕਿਤੇ ਹੋਰ ਸਕੂਲ ਜਾਂਦੇ ਨੇ ਜੀ ਸਾਰਾ ਟਾਈਮ ਬਾਰਾ ਜਾਨਵਰਾਂ ਤੋਂ ਬੱਚਿਆਂ ਨੂੰ ਬਚ ਕੇ ਜਾਣਾ ਪੈਂਦਾ ਜੀ ਬਹੁਤ ਮੁਸ਼ਕਿਲ ਹੈ ਜੀ ਸ਼ਿਕਾਇਤ ਦਰਜ ਕਰਾਈ ਤੁਸੀਂ ਨਗਰ ਕੌਂਸਲ ਦੇ ਵਿੱਚ ਐਮਸੀ ਨੂੰ ਕਈ ਵਾਰ ਕਹਿਇਆ ਨੂੰ ਕਿ ਆਇਆ ਹੋਇਆ ਜੀ ਐਮਸੀ ਵਗੈਰਾ ਨੂੰ ਕਈ ਸਰਕਾਰ ਨੂੰ ਵੀ ਕਿਹਾ ਜੀ ਐਮਸੀ ਆਫਿਸ ਵੀ ਕਿਹਾ ਗਿਆ ਲੇਕਿਨ ਕੋਈ ਸੋਲੂਸ਼ਨ ਨਹੀਂ ਹੋਇਆ ਜੀ ਕਿ ਆਮ ਪਬਲਿਕ ਕਾਉਸ ਹੈ ਇੰਡੀਆ ਸਾਰਾ ਕੁਝ ਕਰਦੀ ਹੈ ਜੀ ਲੇਕਿਨ ਕੋਈ ਸੋਲੂਸ਼ਨ ਹੀ ਹੋ ਰਿਹਾ ਜੀ ਬੱਚਿਆਂ ਦਾ ਲੇਡੀਆਂ ਦਾ ਜਾਂਸਾ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਪਿਆ ਜੀ ਪਲੀਜ਼ ਸਾਡੀ ਰਿਕਵੈਸਟ ਹੈ ਸਰਕਾਰ ਨੂੰ ਇਸੇ ਬਹੁਤ ਫੌਰੀ ਜ਼ਰੂਰੀ ਤੌਰ ਤੇ ਇਸ ਤੇ ਅਮਲ ਕੀਤਾ ਜਾਵੇ ਜੀ ਮੇਰੇ ਵੀ ਜਸਵੰਤ ਕੋਰੇ ਕੀ ਹੋਇਆ ਸੀ ਜੋ ਆਵਾਰਾ ਪਸੰਦ ਆਵਾਰਾ ਗਊਆਂ ਫਿਰਦੇ ਨੇ ਜਿਹੜੇ ਠੱਠੇ ਫਿਰਦੇ ਨੇ ਆ ਹੁਣ ਅਸੀਂ ਮਸਾ ਖੜੀਆਂ ਹੋਈਆਂ ਤਿੰਨੇ ਜਾਣੀਆਂ ਸਾਨੂੰ ਮਾਰਤਾ ਸੀ ਵੀ ਇਹਨਾਂ ਦਾ ਕੋਈ ਬੰਦੋਬਸਤ ਹੋਣਾ ਚਾਹੀਦਾ ਭਾਈ ਇਹ ਕਰਦੇ ਹੀ ਲੈਂਦੇ ਨੇ ਬਹੁਤ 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 ਜ਼ਿਆਦੇ ਐਨੇ ਉਹਰੇ ਐਨੀ ਲੜਾਈ ਕਰਦੇ ਨੇ ਆਪ ਚ ਬਹੁਤ ਜ਼ਿਆਦੇ ਕਦੇ ਦੇ ਬਾਰੇ ਕਿਹਾ ਨਹੀਂ ਤੁਸੀਂ ਇੱਥੇ ਨਾ ਨਾ ਵੀ ਲੈ ਕਿਸੇ ਨੇ ਨਹੀਂ ਕਿਹਾ ਹੈਗਾ ਹੁਣ ਪਰ ਸ਼ਿਕਾਇਤ ਨਹੀਂ ਦਰਜ ਕਰਾ ਕੇ ਆਏ ਵੀ ਆਏ ਕਰ ਨਾ ਅਸਰ ਨਹੀਂ ਗਏ ਹਲ ਤੱਕ ਆਪਾਂ ਤਾਂ ਗਏ ਨਹੀਂ ਹੈਗੇ ਆ ਹੁਣ ਅਸੀਂ ਤਿੰਨੇ ਬਚ ਗਈਆਂ ਸਨ ਤਿੰਨ ਨੂੰ ਢਾ ਲੈਣਾ ਪਿਆ ਦੋ ਠੱਠੇ ਆਉਣੇ ਪਰਦੇ ਬੱਸ ਆਦੀ ਜਾਨ ਹੀ ਬਚਾ ਕੇ ਅੰਦਰ ਹੋਇਆ ਬਿੱਲੇ ਵੀ ਇਹਨਾਂ ਦਾ ਕੋਈ ਹੱਲ ਕਰੋ ਤੁਸੀਂ ਜਿਵੇਂ ਇਹਨਾਂ ਦੇ ਵੀ ਬੱਚੇ ਦੇ ਉੱਤੇ ਆਹ ਅੱਜ ਕੱਲ੍ਹ ਹਾਂ ਕਾਕੂ ਬਚ ਗਿਆ ਉਹ ਇੱਥੇ ਬਚ ਗਿਆ ਤੇ ਢਾ ਲਿਆ ਤੁਸੀਂ ਗਾ ਨਹੀਂ ਸਾਈਕਲ ਦੀ ਕੋਲੇ ਇਹ ਸਭ ਕਿਸ ਤਰ੍ਹਾਂ ਦੇ ਦੇ ਦੋ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੇ ਰਾਮਗੜ੍ਹ ਬਸਤੀ ਦੀ ਜਿੱਥੇ ਕਿ ਇੱਕ ਬੱਚੇ ਤੇ ਗੋਨਵੇ ਅਟੈਕ ਸਰ ਤੁਸੀਂ ਜਦੋਂ ਆਏ ਉਹ ਤਾਂ ਤੁਹਾਡੇ ਮੈਂ ਵੀਡੀਓ ਤੁਸੀਂ ਨੂੰ ਦਿਖਾਈ ਹੈ ਅਸੀਂ ਇਹਦੀ ਇਸ ਮੱਲੇ ਜਾ ਕੇ ਦਿੱਸੀ ਵੀ ਇਸ ਤਰ੍ਹਾਂ ਦੇ ਪਸ਼ੂ ਨਹੀਂ ਅਸੀਂ ਕਾਊਂਟਿੰਗ ਕਰਕੇ ਤੇ ਕਾਗਜ਼ ਤੇ 30 ਮਸੀਹ ਕਾਲ ਕੀਤੀ ਹੋਈ ਹੈ ਬੜੀ ਜਲਦੀ ਅਸੀਂ ਇਹਨਾਂ ਨੂੰ ਪਾੜ ਕੇ ਉਹ ਛਣੇੜੀ ਸਾਡੀ ਬੋਸ਼ ਵਾਲਾ ਬਣੀ ਉਹਦੇ ਜੀ ਛੁੜ ਕੇ ਆਵਾਂਗੇ ਸਰ ਜੀ ਆਪਾਂ ਹੁਣ ਇਸ ਤਰ੍ਹਾਂ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਵੀ ਅਸੀਂ ਦੇਖਿਆ ਕਿ ਸ਼ਹਿਰ ਦੇ ਵਿੱਚ ਦੋਆਂ ਫਰੀਜ ਜਾਂਦੇ ਨੇ 12 ਪਸ਼ੂ ਉਹਨਾਂ ਨੂੰ ਕੰਟਰੋਲ ਨੂੰ ਕੀ ਕਰਦੇ ਸਰ ਜਦੋਂ ਵੀ ਸਾਡੇ ਕੋਲ ਟੀਮ ਆਜੂਗੀ ਅਸੀਂ ਸਾਰੇ ਨੂੰ ਕੁਝ ਲੋਕਲ ਜਿਹੜੇ ਗੋਸ਼ਾਲਾ ਨੇ ਉਹਨਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਛੋੜਾਂਗੇ ਉਹਨਾਂ ਨਾਲ ਸਹਿਯੋਗ ਲੈ ਕੇ ਉਹਨਾਂ ਦਾ ਤੇ ਬਾਕੀ ਵੱਧੂਆ ਤੁਸੀਂ ਜਿਹੜੀ ਜਿਹੜੀ ਅਵਾਰਾ ਪਸ਼ੂ ਨੇ ਉਹ ਤੇੜੀ ਗੋਸ਼ਾਲਾ ਛੱਡ ਕੇ ਆਵਾਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਕਰੀਬਨ 6-7 ਦਿਨ ਤੱਕ ਇਹਨਾਂ ਨੂੰ ਆਰਡਰਨ ਹੋਵੇਗਾ ਕਿ 8 ਹਫ਼ਤਿਆਂ ਦੇ ਵਿੱਚ ਜਿਹੜਾ ਸਾਰਾ ਪੰਜਾਬ ਨੂੰ ਕਲੀਅਰ ਕਰਕੇ ਦੇ ਦੇ ਕਿਸ ਤਰ੍ਹਾਂ ਦੇ ਸਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਅਸੀਂ ਕਰ ਰਹੇ ਆਂ ਇਹ ਮੈਨੂੰ ਤੇ ਜਿਹੜੀ ਕੌਕਐਸਟ ਟੀਮ ਹੈ ਮੈਂ ਪਹਿਲਾਂ ਵੀ ਆਪ ਨੂੰ ਕਿਹਾ ਕਿ ਕੋਈ ਇੰਨੀ ਜ਼ਿਆਦਾ ਪ੍ਰੋਫੈਸਰ ਪ੍ਰੋਫੈਸ਼ਨਲ ਬੰਦੇ ਨਹੀਂ ਮਿਲ ਰਹੀ ਬੜੇ ਥੋੜੇ ਬੰਦੇ ਨੇ ਜਿਨ੍ਹਾਂ ਨੇ ਪਹਿਲਾਂ ਵੀ ਕਈ ਕਮੇਟੀਆਂ ਨੇ ਅਕੁਪਾਈ ਕੀਤੇ ਹੋਏ ਨੇ ਉਹਨਾਂ ਵਿੱਚ ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਹੈਗੇ ਆਂ ਅਸੀਂ ਬੜੀ ਜਲਦ ਉਹਨਾਂ ਤੋਂ ਜਿਹੜੀ ਇੱਕ ਟੀਮ ਮੰਗਾ ਕੇ ਅਸੀਂ ਜਿਹੜੇ ਮਾਰਾ ਪਸ਼ੂ ਨੇ ਉਹ ਕੌਸ਼ਲਾਵਾ ਦੇ ਵਿੱਚ ਜਿਹੜਾ ਛੋਟਣ ਦਾ ਕੰਮ ਸਟਾਰਟ ਕਰਦਾ